ਕੀ ਨਾਮ ਹੈਗਾ ਜੀ ਜਿਹੜਾ ਅੱਜ ਧਰਨਾ ਦੇ ਰਹੇ ਹੋ, ਕੀ ਮੰਗਾਂ ਨੇ?
ਮੇਰਾ ਨਾਮ ਗੋਬਿੰਦ ਸਿੰਘ, ਜ਼ਿਲ੍ਹਾ ਪ੍ਰਧਾਨ ਬੀਕੇਯੂ ਰਾਜੇਵਾਲ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਮੁੱਚੇ ਚੈਨਲ ਵਾਲਿਆਂ ਦਾ, ਇਲੈਕਟ੍ਰਿਕ ਮੀਡੀਆ ਦਾ, ਪ੍ਰੈਸ ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਕੋਈ ਵੀ ਅਸੀਂ ਧਰਨਾ ਮੁਜ਼ਾਹਰਾ ਸ਼ੁਰੂ ਕਰਦੇ ਹਾਂ ਤੇ ਤੁਸੀਂ ਉਹਨੂੰ ਚੈਨਲਾਂ ਤੇ ਚਲਾ ਕੇ ਸਾਡੀ ਆਵਾਜ਼ ਨੂੰ ਇਹਨਾਂ ਦੇ ਗੂੰਗੀ ਬੋਲੀ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਂਦੇ ਆ, ਤੇ ਤੁਹਾਡਾ ਚੈਨਲ ਵੇਖਣ ਵਾਲਿਆਂ ਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜਾ ਅੱਜ ਦਾ ਧਰਨਾ, ਇਹ ਪੂਰੇ ਭਾਰਤ ਦੇ ਵਿੱਚ ਜਿਹੜੀਆਂ ਲੋਕ ਮਾਰੂ ਨੀਤੀਆਂ ਸੈਂਟਰ ਦੀ ਸਰਕਾਰ ਸਟੇਟਾਂ ਦੀਆਂ ਸਰਕਾਰਾਂ ਤੇ ਦਬਾਅ ਬਣਾ ਕੇ ਲਾਗੂ ਕਰਾਉਣੀਆਂ ਚਾਹੁੰਦੀਆਂ, ਇਹ ਅੱਜ ਦੇ ਸਾਡੇ ਜਿਹੜੇ ਧਰਨੇ ਆ ਪੂਰੇ ਹਿੰਦੁਸਤਾਨ ਦੇ ਵਿੱਚ ਉਹਦੇ ਵਿਰੋਧ ਵਜੋਂ ਹੈ।
ਕੀ ਕੀ ਮੰਗਾਂ ਨੇ ਮੇਨ ਜਿਹੜੀਆਂ?
ਜਿਹੜੀਆਂ ਮੰਗਾਂ ਨੇ ਉਹ ਇਹ ਨੇ ਵੀ ਇੱਕ ਤਾਂ ਜਿਹੜਾ ਮੁਲਾਜ਼ਮਾਂ ਦਾ ਨਿੱਜੀਕਰਨ, ਇਹ ਹਰੇਕ ਤਰ੍ਹਾਂ ਦਾ ਨਿੱਜੀਕਰਨ ਕਰੀ ਜਾਂਦੇ ਆ। ਪ੍ਰਾਈਵੇਟੇਸ਼ਨ ਇੰਨੀ ਹੋ ਚੁੱਕੀ ਹੈ ਕਿ ਜਿਹੜੇ ਆਮਦਨ ਵਾਲੇ ਸੋਰਸ ਵਾਲੇ ਮਹਿਕਮੇ ਆ, ਉਹ ਕਾਰਪੋਰੇਟ ਘਰਾਣਿਆਂ ਨੂੰ ਇਹ ਸਰਕਾਰ ਦੇ ਰਹੀ ਹੈ। ਜਿਵੇਂ ਜਿਨ੍ਹਾਂ ਦੇ ਵਿੱਚੋਂ ਸਮਾਰਟ ਮੀਟਰ ਹੋ ਗਏ, ਜਿਨ੍ਹਾਂ ਦੇ ਵਿੱਚੋਂ ਬੀਜ ਬਿਜਲੀ ਸੋਧ ਬਿੱਲ ਹੋ ਗਿਆ, ਬੀਜ ਸੋਧ ਬਿੱਲ ਹੋ ਗਿਆ, ਲੇਬਰ ਕੋਡ ਚਾਰ ਹੋ ਗਿਆ, ਪੰਜਾਬ ਦੀਆਂ ਜਿਹੜੀਆਂ ਬਹੁਮੁੱਲੀਆਂ ਜਾਇਦਾਦਾਂ ਉਹ ਕਾਰਪੋਰੇਟ ਘਰਾਣਿਆਂ ਨੂੰ ਕੌਡੀਆਂ ਦੇ ਭਾਅ ਸਰਕਾਰਾਂ ਲੁਟਾਉਣ ਤੇ ਹੋਈਆਂ। ਮੇਨ ਮੰਗਾਂ ਸਾਡੀਆਂ ਇਹ ਨੇ।
ਕੀ ਨਾਮ ਹੈਗਾ ਜੀ?
ਮੇਰਾ ਨਾਮ ਜਸਵਿੰਦਰ ਸਿੰਘ ਝਬੇਰਵਾਲੀ ਹੈ ਜੀ। ਮੈਂ ਸੂਬਾ ਵਿੱਤ ਸਕੱਤਰ ਕਿਰਤੀ ਕਿਸਾਨ ਯੂਨੀਅਨ ਦਾ।
ਅੱਜ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ ਹਨਾ, ਕਿਵੇਂ ਦੇਖਦੇ ਹੋ ਧਰਨੇ ਨੂੰ ਔਰ ਮੰਗਾਂ ਕੀ ਨੇ ਜਿਹੜਾ ਧਰਨਾ?
ਦੇਖੋ, ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਕਿਸਾਨ, ਮਜ਼ਦੂਰ, ਮੁਲਾਜ਼ਮ ਕਰੋੜਾਂ ਦੀ ਗਿਣਤੀ ਦੇ ਵਿੱਚ ਸੜਕਾਂ ਤੇ ਉਤਰੇ ਹੋਏ ਆ, ਹੜਤਾਲ ਕੀਤੀ ਆ। ਉਹਦਾ ਕਾਰਨ ਇਹ ਆ ਕਿ ਮੋਦੀ ਸਰਕਾਰ ਦੀਆਂ ਜਿਹੜੀਆਂ ਕਾਰਪੋਰੇਟ ਪੱਖੀ ਲੋਕ ਮਾਰੂ ਨੀਤੀਆਂ, ਉਹਨਾਂ ਦੇ ਖਿਲਾਫ ਜਿਹੜਾ ਹੈਗਾ ਲੋਕ ਉਤਰੇ ਆ। ਜਿਵੇਂ ਹੁਣ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਉਹ ਸਾਰੇ ਮਹਿਕਮਿਆਂ ਦਾ ਮੋਦੀ ਸਰਕਾਰ ਵੱਲੋਂ ਨਿੱਜੀਕਰਨ ਕੀਤਾ ਜਾ ਰਿਹਾ ਹੈ, ਕਾਰਪੋਰੇਟ ਘਰਾਣਿਆਂ ਨੂੰ ਦੇਸ਼ ਦੀ ਧਨ ਦੌਲਤ ਸਾਰਾ ਕੁਝ ਜਿਹੜਾ ਹੈਗਾ ਸੌਂਪਿਆ ਜਾ ਰਿਹਾ। ਪਿਛਲੇ ਦਿਨਾਂ ਦੇ ਵਿੱਚ ਜਿਹੜਾ ਬਿਜਲੀ ਬਿੱਲ ਲੈ ਕੇ ਆਂਦਾ, ਬੀਜ ਬਿੱਲ ਲੈ ਕੇ ਆਂਦਾ, ਮਨਰੇਗਾ ਖਤਮ ਕੀਤੀ ਜਾ ਰਹੀ ਹੈ, ਚਾਰ ਕੋਡ ਲੈ ਕੇ ਆਂਦੇ ਜਾ ਰਹੇ ਹੈਗੇ ਆ, ਲੇਬਰ ਕੋਡ ਜਿਹੜੇ ਹੈਗੇ ਚਾਰੋਂ ਲੈ ਕੇ, ਇਹਨਾਂ ਸਾਰੀਆਂ ਨੀਤੀਆਂ ਦੇ ਖਿਲਾਫ ਜਿਹੜਾ ਹੈਗਾ ਅੱਜ ਦੇਸ਼ ਦੇ ਲੋਕ ਜਿਹੜੇ ਹੈਗੇ ਆ ਉਹ ਸੜਕਾਂ ਦੇ ਉੱਤੇ ਉਤਰੇ ਹੋਏ ਆ। ਔਰ ਔਰ ਜੇਕਰ ਇਹ ਸਰਕਾਰ ਆਪਣੀਆਂ ਇਹ ਕਾਰਪੋਰੇਟ ਪੱਖੀਆਂ ਪੱਖੀ ਨੀਤੀਆਂ ਤੋਂ ਪਿੱਛੇ ਨਾ ਹਟੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੋਕ ਹੈਗੇ ਆ ਕਰੋੜਾਂ ਦੀ ਗਿਣਤੀ ਦੇ ਵਿੱਚ ਸੜਕਾਂ ਤੇ ਉਤਰਨਗੇ। ਔਰ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਕੇਂਦਰ ਦੀ ਸਰਕਾਰ ਨੇ ਸਮਝੌਤਾ ਕੀਤਾ ਹੈਗਾ, ਅਮਰੀਕਾ ਦੇ ਨਾਲ ਸਮਝੌਤਾ ਕੀਤਾ, ਯੂਰਪੀਅਨ ਕੰਟਰੀਆਂ ਦੇ ਨਾਲ ਸਮਝੌਤਾ ਕੀਤਾ। ਜੇ ਅਸੀਂ ਕਿਸਾਨੀ ਦੇ ਤੌਰ ਤੇ ਗੱਲ ਕਰੀਏ ਤਾਂ ਉਹ ਕਿਸਾਨਾਂ ਦੀ ਮੌਤ ਦੇ ਵਾਰੰਟ ਜਾਰੀ ਕੀਤੇ ਹੈਗੇ ਆ। ਕਿਉਂ? ਹਾਂਜੀ,
ਸਮਰਥਨ ਨੂੰ ਕਿਵੇਂ ਦੇਖਦੇ ਹੋ ਜਿਹੜਾ ਅੱਜ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀਗਾ?
ਧੰਨਵਾਦ ਅਮਰਜੀਤ ਜੀ।
ਕਿਵੇਂ ਜੀ?
ਇਸ ਤੋਂ ਪਹਿਲਾਂ ਕਿ
ਹਾਂਜੀ, ਕਿਵੇਂ ਜੀ?
ਭਰਪੂਰ ਸਮਰਥਨ ਮਿਲ ਰਿਹਾ ਲੋਕਾਂ ਦਾ ਅੱਜ ਜਿਹੜੇ ਭਾਰਤ ਬੰਦ ਦਾ ਸੱਦਾ ਸੀਗਾ।
ਬਲਜਿੰਦਰ ਸ਼ਰਮਾ ਜੀ ਆਉਣ ਤੇ ਸਾਥੀ ਬਾਜ਼ਾਰ ਖੁੱਲੇ ਪਏ ਆ, ਉਵੇਂ ਸਾਰਾ ਕੁਝ ਚੱਲੀ ਜਾਂਦਾ ਜੀ।
ਦੇਖੋ ਜੀ, ਗੱਲ ਅਸਲ ਦੇ ਵਿੱਚ ਇਹ ਆ ਕਿ ਬਹੁਤ ਸਾਰੀਆਂ ਜਿਹੜੇ ਹੈਗੇ ਆ ਲੋਕਾਂ ਨੂੰ ਅਜੇ ਤੱਕ ਜਾਗਰੂਕ ਕਰਨ ਦੀ ਲੋੜ ਵੀ ਹੈਗੀ ਹੈ। ਚਾਹੀਦਾ ਤਾਂ ਇਹ ਸੀਗਾ ਕਿ ਜਿਹੜੀਆਂ ਕਾਰਪੋਰੇਟ ਪੱਖੀ ਨੀਤੀਆਂ ਮੋਦੀ ਲੈ ਕੇ ਆਇਆ, ਉਹ ਇਕੱਲੇ ਕਿਸਾਨਾਂ ਜਾਂ ਮਜ਼ਦੂਰਾਂ ਤੇ ਇਫੈਕਟ ਨਹੀਂ ਕਰਦੀਆਂ। ਉਹ ਨੀਤੀਆਂ ਜਿਹੜੀਆਂ ਹੈਗੀਆਂ, ਚਾਹੇ ਦੇਸ਼ ਦਾ ਕਿਸਾਨ ਹੈ, ਮਜ਼ਦੂਰ ਆ, ਦੁਕਾਨਦਾਰ ਆ, ਛੋਟਾ ਵਪਾਰੀ ਆ, ਮੈਂ ਜਿਹੜੀ ਗੱਲ ਕਰ ਰਿਹਾ ਸੀ, ਜਿਹੜੇ ਸਮਝੌਤੇ ਹੋਏ ਸਾਰਿਆਂ ਨੂੰ ਇਫੈਕਟ ਕਰਨਗੇ। ਤੁਸੀਂ ਦੇਖ ਲਓ, ਸ਼ਹਿਰ ਦੇ ਵਿੱਚ ਦੁਕਾਨਦਾਰੀ ਜਿਹੜੀ ਹੈਗੀ, ਛੋਟਾ ਦੁਕਾਨਦਾਰ ਜਿਹੜਾ ਫੇਲ ਹੋ ਰਿਹਾ, ਕਿਉਂਕਿ ਵੱਡੇ ਵੱਡੇ ਮਾਲ ਖੁੱਲ ਰਹੇ ਹੈਗੇ ਆ, ਆਨਲਾਈਨ ਸ਼ਾਪਿੰਗ ਹੋ ਰਹੀ ਹੈ। ਇਸ ਕਰਕੇ ਇਹ ਨੀਤੀਆਂ ਜਿਹੜੀਆਂ ਹਰ ਵਰਗ ਦੇ, ਹਰ ਤਬਕੇ ਦੇ ਖਿਲਾਫ ਆ। ਸੋ ਅਸੀਂ ਸਾਰੇ ਲੋਕਾਂ ਨੂੰ ਬੇਨਤੀ ਕਰਾਂਗੇ ਕਿ ਸਾਰੇ ਲੋਕਾਂ ਨੂੰ, ਜੇ ਤੁਸੀਂ ਬਚਣਾ ਹੈ, ਆਪਣੇ ਬੱਚਿਆਂ ਦਾ ਭਵਿੱਖ ਬਚਾਉਣਾ ਹੈਗਾ, ਤਾਂ ਤੁਹਾਨੂੰ ਸਾਰੇ ਲੋਕਾਂ ਨੂੰ ਸੜਕਾਂ ਦੇ ਉੱਤੇ ਮੋਦੀ ਸਰਕਾਰ ਦੀਆਂ ਜਿਹੜੀ ਕਾਰਪੋਰੇਟ ਪੱਖੀ ਨੀਤੀਆਂ, ਜਿਹਦੇ ਨਾਲ ਦੇਸ਼ ਨੂੰ ਸੇਲ ਤੇ ਲਾਇਆ ਹੋਇਆ, ਵੇਚਿਆ ਜਾ ਰਿਹਾ, ਉਹਦੇ ਖਿਲਾਫ ਸੜਕਾਂ ਤੇ ਆਉਣਾ ਪਊਗਾ। ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਬਹੁਤ ਵੱਡੀਆਂ ਚੁਣੌਤੀਆਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈਣਾ ਹੈ।
ਜਾਂ ਮੈਂਬਰ ਦੀ ਕੋਈ ਸ਼ਮੂਲੀਅਤ ਨਹੀਂ ਦੱਸੀ, ਇੱਥੇ ਨਜ਼ਰ ਨਹੀਂ ਆ ਰਿਹਾ ਕੋਈ ਵੀ।
ਨਹੀਂ, ਦੇਖੋ ਜੀ, ਅਜੇ ਧਰਨਾ ਸ਼ੁਰੂ ਹੋਇਆ। ਤੁਸੀਂ ਦੇਖੋ, ਸਭ ਤੋਂ ਵੱਡੀ ਗੱਲ, ਸਾਡੀਆਂ ਬੀਬੀਆਂ ਇੱਥੇ ਮਿਡ ਡੇ ਮੀਲ ਵਾਲੀਆਂ ਬੀਬੀਆਂ ਬੈਠੀਆਂ, ਜਿਨ੍ਹਾਂ ਨੇ India ਪੱਧਰ ਦੇ ਉੱਤੇ ਹੜਤਾਲ ਕੀਤੀ ਹੋਈ ਹੈ। ਠੀਕ ਹੈ, ਇਹਨਾਂ ਦਾ ਬਹੁਤ ਵੱਡਾ ਸ਼ੋਸ਼ਣ ਜਿਹੜਾ ਤਿੰਨ ਹਜ਼ਾਰ ਰੁਪਇਆ ਮਹੀਨੇ ਦਾ ਇਹਨਾਂ ਨੂੰ ਦਿੱਤਾ ਜਾ ਰਿਹਾ, ਜਾਣੀ ਇਹਦੇ ਇਹ ਤੋਂ ਇਲਾਵਾ ਆਂਗਣਵਾੜੀ ਵਰਕਰ ਨੇ, ਆਸ਼ਾ ਵਰਕਰ ਨੇ, ਕਿਸਾਨ ਨੇ, ਵੱਖ-ਵੱਖ ਜਥੇਬੰਦੀਆਂ ਦੇ ਲੋਕ ਜਿਹੜੇ ਇੱਥੇ ਬੈਠੇ ਹੋਏ ਨੇ, ਅਰੇ ਹੋਰ ਵੀ ਬਹੁਤ ਸਾਰੇ ਲੋਕ ਇੱਥੇ ਆ ਰਹੇ ਨੇ। ਤਾਂ ਮੇਰੇ ਕਹਿਣ ਦਾ ਅਰਥ ਹੈ ਕਿ ਅੱਜ ਸਮੁੱਚੇ ਹਿੰਦੁਸਤਾਨ ਦੀ ਜੇ ਗੱਲ ਕਰੀਏ ਤਾਂ ਕਰੋੜਾਂ ਲੋਕ ਅੱਜ ਸੜਕਾਂ ਦੇ ਉੱਤੇ ਸਰਕਾਰ ਦੇ ਖਿਲਾਫ ਨਿੱਤਰੇ ਹੋਏ ਆ, ਔਰ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਸੰਘਰਸ਼ ਜਿਹੜਾ ਹੋਰ ਵੀ ਜਿਹੜਾ ਉਹ।
ਕੀ ਨਾਮ ਹੈਗਾ ਜੀ ਤੁਹਾਡਾ?
ਮੈਂ ਅੰਮ੍ਰਿਤਪਾਲ ਕੌਰ ਜੀ, ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਸੀਟੋ ਤੋਂ ਜ਼ਿਲ੍ਹਾ ਪ੍ਰਧਾਨ ਮੁਕਤਸਰ ਤੋਂ ਜੀ। ਤੇ ਅਸੀਂ ਅੱਜ ਆਪਦੀਆਂ ਮੰਗਾਂ ਨੂੰ ਲੈ ਕੇ ਇੱਥੇ ਇਕੱਠ ਕੀਤਾ ਹੋਇਆ, ਜਿਹਦੇ ਵਿੱਚ ਕਿ ਸਾਰੀਆਂ ਟ੍ਰੇਡ ਯੂਨੀਅਨ ਦੇ ਸੱਦੇ ਤੇ ਅਸੀਂ ਇੱਥੇ ਪਹੁੰਚੇ ਹੋਏ ਹਾਂ। ਤੇ ਸਾਡੀਆਂ ਮੇਨ ਮੰਗਾਂ ਹੈਗੀਆਂ ਵੀ ਬਰਾਬਰ ਕੰਮ ਬਰਾਬਰ ਤਨਖਾਹ ਦਿੱਤੀ ਜਾਵੇ ਸਾਨੂੰ। ਸਾਡੀਆਂ ਮੰਗਾਂ ਜਲਦ ਤੋਂ ਜਲਦ ਸਰਕਾਰ ਸੁਣਵਾਈ ਕਰੇ। ਤੇ ਪੰਜਾਬ ਸਰਕਾਰ ਨੇ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਸੀ ਕਿ ਤੁਹਾਡੀ ਆਉਣ ਸਾਰ ਅਸੀਂ ਡਬਲ ਤਨਖਾਹ ਕਰਾਂਗੇ, ਅੱਜ ਤੱਕ ਉਹ ਵਾਅਦਾ ਪੂਰਾ ਨਹੀਂ ਕੀਤਾ ਗਿਆ। ਤੇ ਨਾ ਹੀ ਮੋਦੀ ਸਰਕਾਰ ਵੱਲੋਂ ਕੇਂਦਰ ਦੇ ਬਜਟ ਵਿੱਚ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਵਾਸਤੇ ਕੋਈ ਬਜਟ ਸਪੈਸ਼ਲ ਰੱਖਿਆ ਗਿਆ, ਨਾ ਕੋਈ ਤਨਖਾਹ ਦੇ ਵਿੱਚ ਵਾਧਾ ਕੀਤਾ ਗਿਆ। ਇਹਨਾਂ ਕਾਰਨਾਂ ਕਰਕੇ ਅਸੀਂ ਸਾਰੇ ਰੋਸ ਪ੍ਰਦਰਸ਼ਨਾਂ ਦੇ ਵਿੱਚ ਆਏ ਹੋਏ ਹਾਂ ਤੇ ਵੱਧ ਤੋਂ ਵੱਧ ਸੰਘਰਸ਼ ਕਰਾਂਗੇ ਜਦ ਤੱਕ ਸਾਡੀਆਂ ਮੰਗਾਂ ਦੀ ਸੁਣਵਾਈ ਨਹੀਂ ਹੁੰਦੀ, ਜਦ ਤੱਕ ਸਾਨੂੰ ਬਰਾਬਰ ਕੰਮ ਬਰਾਬਰ ਤਨਖਾਹ ਨਹੀਂ ਮਿਲਦੀਗੀ, ਸਾਡੀਆਂ ਮੰਗਾਂ ਵੱਲ ਸਰਕਾਰ ਧਿਆਨ ਨਹੀਂ ਦਿੰਦੀਗੀ ਤੇ ਸਾਨੂੰ ਮੁਲਾਜ਼ਮ ਕਰਾਰ ਨਹੀਂ ਦਿੰਦੀਗੀ। ਸਾਡੀ ਮੇਨ ਮੰਗ ਹੈ ਕਿ ਸਾਨੂੰ ਸਰਕਾਰੀ ਮੁਲਾਜ਼ਮ ਦਾ ਦਰਜਾ ਦਿੱਤਾ ਜਾਵੇ।
ਕਿੰਨੇ ਕੁ ਜਥੇਬੰਦੀਆਂ ਦਾ ਸਾਥ ਮਿਲਿਆ ਹੈਗਾ ਜਿਹੜਾ ਧਰਨਾ ਲੱਗਿਆ ਅੱਜ?
ਧਰਨੇ ਦੇ ਵਿੱਚ ਸਾਨੂੰ ਅੱਜ ਬਹੁਤ ਵਧੀਆ ਰਿਸਪੌਂਸ ਮਿਲਿਆ ਹੈ। ਸਾਰੀਆਂ ਟ੍ਰੇਡ ਯੂਨੀਅਨ ਜਿਹੜੀਆਂ ਸੱਦੇ ਤੇ ਪਹੁੰਚੀਆਂ ਹੋਈਆਂ ਤੇ ਸਾਰੇ ਆਪਦੇ ਆਪਦੇ ਹੱਕਾਂ ਨੂੰ ਲੈ ਕੇ ਲੜਾਈ ਲੜ ਰਹੇ ਹੈ। ਤੇ ਅਸੀਂ ਲੜਾਈ ਹੈ ਜਿਹੜਾ ਸੰਘਰਸ਼ ਆਉਣ ਵਾਲਾ ਜਿਹੜਾ ਹੈਗਾ ਸਾਡਾ ਇੱਕ ਮਾਰਚ ਨੂੰ ਅਸੀਂ ਮਲੋਟ ਵਿਖੇ ਮੈਡਮ ਬਲਜੀਤ ਕੌਰ ਦੀ ਕੋਠੀ ਦਾ ਘਿਰਾਓ ਕਰ ਰਹੇ ਹਾਂ। ਉਹ ਸਾਡਾ ਪੂਰੇ ਪੰਜਾਬ ਦਾ ਜਿਹੜਾ ਧਰਨਾ ਹੋਏਗਾ, ਜਿਹੜਾ ਅਸੀਂ ਮਲੋਟ ਦੇ ਵਿੱਚ ਕਰ ਰਹੇ ਹਾਂ।
ਨਾਮ ਕੀ ਹੈਗਾ ਜੀ ਤੁਹਾਡਾ?
ਮੇਰਾ ਨਾਮ ਜਗਜੀਤ ਸਿੰਘ ਜੱਸਿਆਣਾ, ਮੈਂ ਦਿਹਾਤੀ ਮਜ਼ਦੂਰ ਸਭਾ ਦਾ ਸੂਬਾ ਆਗੂ ਹਾਂ।
ਕਿਵੇਂ ਦੇਖਦੇ ਹੋ ਜਿਹੜਾ ਧਰਨਾ ਲਾਇਆ ਗਿਆ ਹੈਗਾ, ਵੱਡੀ ਗਿਣਤੀ ਦੇ ਵਿੱਚ ਧਰਨਾ ਲੱਗਿਆ ਹੈਗਾ, ਕਿੰਨੀਆਂ ਯੂਨੀਅਨਾਂ ਹੈਗੀਆਂ ਨਾਲ ਤੁਹਾਡੇ ਔਰ ਕਿਹੜੀਆਂ ਮੰਗਾਂ ਨੂੰ ਲੈ ਕੇ ਜਿਹੜਾ ਅੱਜ ਧਰਨਾ ਲਾਇਆ ਗਿਆ ਹੈਗਾ, ਕਿਹੋ ਜਿਹਾ ਸਮਰਥਨ ਹੈ ਜਿਹੜਾ ਭਾਰਤ ਬੰਦ ਨੂੰ ਲੈ ਕੇ ਮਿਲ ਰਿਹਾ?
ਅੱਜ ਦੇਸ਼ ਦੀਆਂ ਵੱਡੀਆਂ ਟ੍ਰੇਡ ਯੂਨੀਅਨ ਦੇ ਸੱਦੇ ਤੇ ਮੋਦੀ ਸਰਕਾਰ ਦੀਆਂ ਜਿਹੜੀਆਂ ਜਨ ਵਿਰੋਧੀ, ਲੋਕ ਵਿਰੋਧੀ ਨੀਤੀਆਂ, ਉਹਦੇ ਖਿਲਾਫ ਦੇਸ਼ ਵਿਆਪੀ ਹੜਤਾਲ ਕੀਤੀ ਜਾ ਰਹੀ ਹੈ। ਅੱਜ ਜਿੱਥੇ ਟ੍ਰੇਡ ਯੂਨੀਅਨ ਦੇ ਸੱਦੇ ਤੇ ਸਾਰੀਆਂ ਮਜ਼ਦੂਰ, ਮੁਲਾਜ਼ਮ, ਵਿਦਿਆਰਥੀ, ਨੌਜਵਾਨ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ, ਸਾਰਿਆਂ ਨੇ ਇਸ ਹੜਤਾਲ ਦਾ ਸਮਰਥਨ ਕੀਤਾ ਹੈ। ਅੱਜ ਮੁਕਤਸਰ ਸਾਹਿਬ ਦੇ ਵਿੱਚ ਸ੍ਰੀ ਬੱਸ ਸਟੈਂਡ ਦੇ ਅੱਡੇ ਤੇ ਵੱਖ-ਵੱਖ ਸਾਰੀਆਂ ਮਜ਼ਦੂਰ, ਮੁਲਾਜ਼ਮ, ਵਿਦਿਆਰਥੀ, ਕਿਸਾਨ, ਮਜ਼ਦੂਰ ਜਥੇਬੰਦੀਆਂ ਵੱਲੋਂ ਇਹ ਵੱਡਾ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ। ਧਰਨੇ ਦੇ ਰੂਪ ਦੇ ਵਿੱਚ ਜਿਹੜੇ ਵੱਖ-ਵੱਖ ਆਗੂ ਆ, ਉਹ ਅੱਜ ਆਪਣੀ ਅੱਜ ਦੀ ਹੜਤਾਲ ਬਾਰੇ ਵਿਸਤਾਰਪੂਰਵਕ ਵਿਚਾਰ ਸਾਂਝੇ ਕਰ ਰਹੇ ਆ। ਅਸੀਂ ਮਜ਼ਦੂਰ, ਮੁਲਾਜ਼ਮ, ਵਿਦਿਆਰਥੀ ਜਥੇਬੰਦੀਆਂ ਜਾਂ ਟ੍ਰੇਡ ਯੂਨੀਅਨ ਦੇ ਸੱਦੇ ਤੇ ਜਿਹੜੀ ਹੜਤਾਲ ਆ, ਉਹਦੀ ਡਟਵੀਂ ਹਮਾਇਤ ਕਰਦੇ ਹਾਂ, ਕਿਉਂਕਿ ਕੇਂਦਰ ਦੀ ਮੋਦੀ ਸਰਕਾਰ ਲਗਾਤਾਰ ਜਿਹੜੀਆਂ ਆਰਥਿਕ ਨੀਤੀਆਂ ਉਹਨਾਂ ਨੂੰ ਤੇਜ਼ੀ ਨਾਲ ਲਾਗੂ ਕਰਕੇ ਨਵੇਂ ਚਾਰ ਕਿਰਤ ਕਾਨੂੰਨ ਉਹ ਲਾਗੂ ਕਰ ਰਹੀ ਆ ਤੇ ਅੱਠ ਘੰਟੇ ਦੀ ਬਜਾਏ ਬਾਰਾਂ ਘੰਟੇ ਡਿਊਟੀ ਕੀਤੀ ਕਰਨ ਦੀ ਦਾ ਕਾਨੂੰਨ ਵੀ ਪਾਸ ਕਰ ਦਿੱਤਾ ਗਿਆ। ਇਹਦੇ ਨਾਲ ਹੀ ਜਿਹੜੀਆਂ ਕੇਂਦਰ ਦੀ ਮੋਦੀ ਸਰਕਾਰ ਨਵਾਂ ਬਿਜਲੀ ਬਿੱਲ ਦੋ ਹਜ਼ਾਰ ਪੱਚੀ ਅਤੇ ਸੀਡ ਬਿੱਲ ਅਤੇ ਨਰੇਗਾ ਵਰਗੇ ਮਾਰੂ ਕਾਨੂੰਨ, ਜਿਹੜੇ ਪੇਂਡੂ ਖੇਤਰ ਦੇ ਮਜ਼ਦੂਰ ਆ ਉਹਨਾਂ ਨੂੰ ਬਿਲਕੁਲ ਵਾਂਝੇ ਕਰਦਾ ਕਾਨੂੰਨ ਆ ਜੀ ਰਾਮ ਜੀ, ਉਹਨੂੰ ਲਾਗੂ ਕੀਤਾ ਔਰ ਪਿੰਡਾਂ ਦੇ ਵਿੱਚ ਜਿਹੜਾ ਨਰੇਗਾ ਕਾਨੂੰਨ ਆ ਉਹ ਬਿਲਕੁਲ ਨਹੀਂ ਲਾਗੂ ਕੀਤਾ ਜਾ ਰਿਹਾ। ਜਿਹੜਾ ਨਵਾਂ ਕਾਨੂੰਨ ਆ ਉਹਦੇ ਵਿੱਚ ਕੰਮ ਦੀ ਕੋਈ ਗਰੰਟੀ ਨਹੀਂ ਹੈ। ਅਸੀਂ ਇਸ ਮੋਦੀ ਸਰਕਾਰ ਦੇ ਜਿਹੜੇ ਲੋਕ ਵਿਰੋਧੀ ਫੈਸਲੇ ਉਹਦੀ ਡਟਵੀਂ ਨਿਖੇਧੀ ਕਰਦੇ ਹਾਂ ਤੇ ਅਸੀਂ ਇਹ ਮੰਗ ਕਰਦੇ ਹਾਂ ਕਿ ਜੇਕਰ ਇਹ ਸਾਰੇ ਕਾਨੂੰਨ ਸੈਂਟਰ ਸਰਕਾਰ ਨੇ, ਕੇਂਦਰ ਸਰਕਾਰ ਨੇ ਵਾਪਸ ਨਾ ਲਏ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੱਡਾ ਸੰਘਰਸ਼ ਦਾ ਮੂੰਹ ਮੋਦੀ ਸਰਕਾਰ ਨੂੰ ਵੇਖਣਾ ਪੈ ਸਕਦਾ।